ਔਰ ਜਦੋਂ ਉਹ ਗੱਲਾਂ ਕਰ ਰਿਹਾ ਸੀ ਤੇ ਮੈਨੂੰ ਐਂ ਲੱਗਿਆ ਵੀ ਸੁਰਜੀਤ ਤਾਂ ਆਹ ਬੈਠਾ ਹੈ, ਮੇਰੇ ਸਾਹਮਣੇ ਹੀ ਹੈ। ਉਹੀ ਸਿਆਣਪ, ਉਹੀ ਠਰਮਾ। ਔਰ ਜਦੋਂ ਮੈਂ ਇਹ ਪੁੱਛਿਆ ਕਿ ਪਰਿਵਾਰ ਦਾ ਬੇਟੇ ਕੀ ਹਾਲ ਹੈ, ਤਾਂ ਉਹਨੇ ਦੱਸਿਆ ਵੀ ਮੇਰਾ ਕੰਮਕਾਰ ਅੰਕਲ ਠੀਕ ਹੈ ਔਰ ਛੋਟਾ ਪੜ੍ਹਾਈ 'ਚ ਬੜਾ ਅੱਛਾ ਹੈ। ਇਹਨੇ ਵੀ ਮੈਨੂੰ ਕਾਫੀ ਤਸੱਲੀ ਦਿੱਤੀ। ਔਰ ਹੁਣ ਜਦੋਂ ਮੈਂ ਦੇਖ ਰਿਹਾ, ਮੇਰੇ ਲਈ ਸਭ ਤੋਂ ਵੱਡੀ ਤਸੱਲੀ ਦਾ ਸਬੱਬ ਇਹ ਆ ਕਿ ਪਰਿਵਾਰਕ ਮੈਂਬਰ ਤਾਂ ਗਿਣਤੀ ਦੇ ਆ, ਲੇਕਿਨ ਵੱਡੇ ਪਰਿਵਾਰ ਦੇ ਕਿੰਨੇ ਸਾਥੀ ਕੋਈ 50 ਮੀਲ ਤੋਂ, ਕੋਈ 100 ਮੀਲ ਤੋਂ ਚੱਲ ਕੇ ਸੁਰਜੀਤ ਨੂੰ ਯਾਦ ਕਰਨ ਆਇਆ ਹੈ। ਇਹ ਮੇਰੇ ਲਈ ਤਸੱਲੀ ਦਾ ਵਿਸ਼ਾ ਹੈ ਔਰ ਮੈਂ ਸਮਝਦਾ ਕਿ ਸੁਰਜੀਤ ਨੂੰ ਭੁਲਾਇਆ ਨਹੀਂ ਜਾ ਸਕੇਗਾ। ਤੁਸੀਂ ਲੋਕ ਸੁਰਜੀਤ ਨੂੰ ਹਮੇਸ਼ਾ ਯਾਦ ਰੱਖੋਗੇ। ਮੈਂ ਬਸ ਇਸ ਗੱਲ ਤੇ ਜ਼ੋਰ ਦੇਣਾ ਥੋੜ੍ਹੇ ਸਮੇਂ 'ਚ ਕਿ ਸੁਰਜੀਤ ਨੂੰ ਯਾਦ ਰੱਖਣ ਦੀ ਲੋੜ ਕਿਉਂ ਹੈ, ਔਰ ਸਿਰਫ ਯਾਦ ਰੱਖਣ ਦੀ ਨਹੀਂ, ਸੁਰਜੀਤ ਦੇ ਪਦ ਚਿੰਨ੍ਹਾਂ ਤੇ ਵੀ ਚੱਲਣ ਦੀ ਲੋੜ ਕਿਉਂ। ਔਰ ਸਿਰਫ ਯਾਦ ਰੱਖਣ ਦੀ ਨਹੀਂ, ਸੁਰਜੀਤ ਦੇ ਪਦ ਚਿੰਨ੍ਹਾਂ ਤੇ ਵੀ ਚੱਲਣ ਦੀ ਲੋੜ ਕਿਉਂ ਹੈ? ਸੁਰਜੀਤ ਕਿਉਂ ਆਪਦਾ ਘਰ-ਬਾਰ ਛੱਡ ਕੇ, ਆਪਦੀ ਨੌਜਵਾਨ ਪਤਨੀ ਨੂੰ ਇਕੱਲੇ ਛੱਡ ਕੇ, ਛੋਟੇ-ਛੋਟੇ ਬੱਚਿਆਂ ਨੂੰ ਘਰੇ ਛੱਡ ਕੇ ਕਿਉਂ ਰਾਤਾਂ ਨੂੰ ਸਾਈਕਲ ਤੇ, ਮੋਟਰਸਾਈਕਲ ਤੇ ਮੀਟਿੰਗਾਂ ਕਰਾਉਣ ਜਾਂਦਾ ਸੀ? ਕਿਉਂ ਆਪਦੀ ਡਾਕਟਰੀ ਦੀ ਪ੍ਰੈਕਟਿਸ ਛੱਡ ਕੇ, ਮਰੀਜ਼ ਬੈਠੇ ਰਹਿੰਦੇ, ਲੇਕਿਨ ਜਥੇਬੰਦੀ ਦੇ ਕੰਮ ਨੂੰ ਪਹਿਲ ਦਿੰਦਾ ਸੀ? ਜੇ ਇਹ ਗੱਲ ਆਪਾਂ ਸਮਝ ਕੇ ਜਾਵਾਂਗੇ ਤੇ ਫਿਰ ਇਸ ਗੱਲ ਕਿ ਰਾਜ ਸਭਾ ਦਾ ਚੇਅਰਮੈਨ ਜਗਦੀਪ ਧਨਖੜ, ਜਿਹੜਾ ਸ਼ਾਇਦ ਤੁਹਾਡੇ ਹਰਿਆਣਾ ਸੂਬੇ ਦਾ ਹੀ ਹੈ, ਅੱਜ ਉਹਦੇ ਖਿਲਾਫ ਕੱਲ੍ਹ ਵਿਰੋਧੀ ਪਾਰਟੀਆਂ ਨੇ ਬੇਵਸਾਹੀ ਦਾ ਮਹਾ ਅਭਿਯੋਗ ਲਿਆਂਦਾ ਹੈ, ਮਹਾ ਦੋਸ਼ ਉਹਦੇ ਖਿਲਾਫ ਪੇਸ਼ ਕੀਤਾ ਹੈ। ਔਰ ਬਦਕਿਸਮਤੀ ਦੀ ਗੱਲ ਇਹ ਆ ਕਿ 1952 ਤੋਂ ਬਾਅਦ ਇਹ ਪਹਿਲਾ ਰਾਜ ਸਭਾ ਦਾ ਚੇਅਰਮੈਨ ਹੈ ਜਿਹਦੇ ਖਿਲਾਫ ਇਹ ਮਤਾ ਆਇਆ। ਯਾਨੀ ਇਹ ਆ ਉਹ ਬੰਦਾ ਜਿਹੜੇ ਨੇ 1952 ਤੋਂ ਬਾਅਦ ਪਹਿਲੀ ਵਾਰੀ ਕਲੰਕ ਦਾ ਟਿੱਕਾ ਖੱਟਿਆ ਹੈ। ਔਰ ਮੈਂ ਸਮਝਦਾ ਇਸ ਬੰਦੇ ਨੇ ਦੇਸ਼ ਦੀ ਵੀ ਬਦਨਾਮੀ ਕਰਾਈ ਹੈ ਔਰ ਹਰਿਆਣੇ ਦਾ ਵੀ ਨਾਂ ਨੀਵਾਂ ਕੀਤਾ ਹੈ। ਕਿਉਂ? ਕਿਉਂਕਿ ਉਹ ਰਾਜ ਸਭਾ ਦੇ ਚੇਅਰਮੈਨ ਦੇ ਤੌਰ ਤੇ ਕੰਮ ਨਹੀਂ ਕਰ ਰਿਹਾ, ਉਹ ਬੀਜੇਪੀ ਦੇ ਆਗੂ ਦੇ ਤੌਰ ਤੇ ਕੰਮ ਕਰ ਰਿਹਾ ਹੈ।